ਸਸ਼ੀਦਾਜੀ ਨੂੰ ਦੇਖੋ 24 75 ਪੰਜਾਬ ਦੀ ਵੱਡੀ ਖਬਰ ਵਿਧਾਨ ਸਭਾ ਸੈਸ਼ਨ ਤੋਂ ਸਾਹਮਣੇ ਆ ਰਹੀ ਹੈ ਜਿਸ ਵਿੱਚ ਹੰਗਾਮੇ ਵਿੱਚ ਕਾਂਗਰਸ ਸਦਨ ਤੋਂ ਵੋਕਆਪ ਕਰ ਗਈ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਅਜਿਹੇ ਸਦਨ ਦਾ ਕੀ ਫਾਇਦਾ ਜਿਸ ਵਿੱਚ ਸਵਾਲ ਜਵਾਬ ਦਾ ਸਮਾਂ ਨਹੀਂ ਹੁੰਦਾ ਕਾਂਗਰਸੀ ਵਿਧਾਇਕਾ ਦੇ ਨਾਲ ਬੋਕਆਊਟ ਕਰਨ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਵਿੱਚ ਕੋਈ ਅਜਿਹਾ ਹਾਊਸ ਨਹੀਂ ਹੈ ਜਿੱਥੇ ਚੰਗਾ ਖਾਨ ਵਾਲੇ ਲੋਕਾਂ ਨੂੰ ਫਿਰੋਤੇ ਦਾ ਫੋਨ ਨਾ ਆ ਰਹੇ ਹੋਣ ਅਸੀਂ ਲੈਂਡ ਪੂਲਿੰਗ ਤੇ ਵੀ ਸਮਾ ਮੰਗਿਆ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੇ ਹਨ ਅੱਜ ਇਹ ਵੀ ਖਬਰ ਹੈ ਕਿ ਸਤਿੰਦਰ ਚੈਨ ਨੇ ਮੰਤਰੀਆਂ ਨੂੰ ਲੈਂਡ ਪੂਲਿੰਗ ਤੇ ਜਵਾਬ ਦੇ ਲਈ ਸਿਕਲਾਈ ਦਿੱਤੀ ਹੈ ਜਿਵੇਂ ਮਨੇ ਦੋਸ਼ ਲਗਾਇਆ ਹੈ ਕਿ ਕਾਂਗਰਸ ਪਾਰਟੀਆ ਦੇ ਗੈਂਗਸਟਰ ਨਾਲ ਸੰਬੰਧ ਹਨ ਉਹਨਾਂ ਨੇ ਕਿਹਾ ਆ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਅਧਿਕਾਰੀਆਂ ਨੇ ਉਹਨਾਂ ਨਾਲ ਗੱਲ ਕਰਨ ਲਈ ਆਪਣੇ ਫੋਨ ਦਿੱਤੇ ਇਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਨ ਕੰਪਲੇਨ ਚੰਡੀਗੜ੍ਹ ਪੁਲਿਸ ਨੂੰ ਸੈਕਟਰ 13 ਪੀ.ਸੀ. ਆਜ ਸਵੇਰੇ तकरीबन 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोड़ा ਜਿਹੜਾ ਆਪ ਦਾ ਪ੍ਰਧਾਨਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਦੋਨਾਂ ਤੇ ਆਪ ਕੇਸ ਦਰਜ ਕਰ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂ ਸਹਾਇਤਾ ਪੀ ਐਨ ਐਸ 2023 ਦੇ ਵਿੱਚ ਸੈਕਸ਼ਨ 336 4 ਇਹਦੀ ਦੂਸਰੀ ਦਫਾ 356 ਤੀਸਰੀ ਦਫਾ ਹੈ 61 ਪਬਲਿਕ 2 ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ ਉਹ ਭਾਈ ਮੇਰਾ ਹੀ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈਡਾਸਟ ਵਾਸ ਸਮ ਮੋਰ ਟਾਈਮ ਦੁਆਰਦ ਜੀ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਦੋਨਾਂ ਦੇ ਕੇਸ ਰਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੌਨ ਅਵੇਲੇਬਲ ਹੈ ਤੇ ਤਿੰਨ ਸਾਲ ਤੱਕ ਉਹਦੇ ਚ ਜੇ ਇੱਕ ਦਿਨ ਪਹਿਲੇ ਅਸੀਂ ਤੁਹਾਨੂੰ ਮੈਂ ਦੱਸਾਂ ਨੰਬਰ 2 ਕੁਲਤਾਰ ਸਿੰਘ ਸਦਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਖੂਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰਾ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ ਤੇ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ ਤੇ ਇਹਨਾਂ ਨੇ ਲਾਇਆ 1 ਕਰੋੜ ਰੁਪਏ ਦਾ ਖਰਚਾ ਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਐਵਰੇਜ ਤਕਰੀਬਨ 10 ਲੱਖ ਰੁਪਇਆ ਪਰ ਮਿੰਟ ਜਾਂ 9. ਕੁਝ ਪਰ ਮਿੰਟ ਆਗੇ ਸੋ ਟੋਟਲ ਜ਼ੀਰੋ ਓਪਰਚੂਨਿਟੀਸ ਤੋਂ ਲਾ ਲਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ੍ਹ ਨੇ ਜਿਹੜੇ ਸੰਜੀਵ ਵਰਮਾ ਸਾਹਿਬ ਜਿਹੜੇ ਇੱਕ بڑے ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇੱਥੇ ਆਪਰਚੂਨਿਟੀਜ਼ ਪੇਸ਼ ਹੋ ਰਹੀਆਂ ਸੀ ਫースト ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸਿਦਾਂਤੀਆ 'ਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹਾਂ ਕੀਤੀ ਪੰਜਾਬ ਪੁਲਿਸ कि ਉਥੇ ਇਹਨਾਂ ਨੇ ਇਨਕਾਉਂਟਰ ਕੀਤਾ ਇਨਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਜੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ 3:30 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲਾ ਜ਼ਿਲ੍ਹੇ ਦੇ ਨੇ ਤੇ ਦੋਨੋਂ ਹੀ ਹਾਲਮੀਕ ਪਰਿਵਾਰਾਂ ਨਾਲ ਤੌਲਕ ਰੱਖਦੇ ਜਲਤ ਭਾਈਚਾਰੇ ਨਾਲ ਤੌਲਕ ਰੱਖਦੇ ਨੇ ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਤੋਂ ਅਸੀਂ ਪੁੱਛਗਛ ਕਰਦੇ ਵਧੇਨ ਹਾਫ ਨਾਲ ਰੱਬ ਦੇ ਘੰਟੇ ਬਾਅਦ ਇਨਫੋਰਮੇਸ਼ਨ ਆ ਗਈ ਇੰਕਾਊਂਟਰ ਕਰ ਦਿੱਤਾ ਗਿਆ ਹੋਸ਼ ਐਂਡ ਕੰਕਰੇਟਲੀ ਸ਼ਾਬਾਸ਼ੀ ਜਿਹੜੀ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤੀ ਉਹਦਾ ਮਤਲਬ ਸਪੀਕਰ ਨੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲਾਂ ਸਪੀਕਰ ਨੂੰ ਮਿਸਲੀਡ ਕੀਤਾ ਇਹਦੀ ਅਸਲੀਅਤ ਇਹ ਲੱਭੀ ਹੋਣਾ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿਤੀ ਕਿ ਜੀ ਅਸੀਂ ਐਂਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਆਵਾ ਸੀ ਜਿੰਨਾਂ ਨੂੰ ਇੱਕ 5 ਪੀਟ ਦਿੱਤਾ ਹੈ ਮਲੋਟ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਆ ਕੋਈ ਜਾਣੋ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਏ ਜਦੋਂ ਪੁਲਿਸ ਹੈ ਰਾਸਤ ਵਿੱਚ ਜਦੋਂ ਘਰ ਤੋਂ ਕਹਿੰਦੇ ਕੋ 40 50 ਪੁਲਿਸ ਦੇ ਬੰਦੇ ਲੈ ਕੇ ਗਏ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕਟਾ ਉਹਦੇ ਨਾਲ ਬਾਹਰ ਆ ਗਿਆ ਕਿ ਇਹਨਾਂ ਕੋ ਸਾਰਿਆਂ ਕੋ 80 47 ਤੋਂ ਲੈ ਕੇ ਸਾਰੇ ਸੁਫਿਸਟੀਕੇਟਡ ਮੈਨ ਨੇ ਉਹ ਸੀਤੋ ਰੋਡ ਤੋਂ ਭੱਜ ਜਾਂਦੇ ਨੇ ਇਹ ਮਲੋਟ ਰੋਡ ਤੇ ਲੱਭਦੇ ਫਿਰ ਅਜੇ ਝਾੜੀਆਂ ਚ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਮਨ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜਿਹਦੇ ਸਵਾਲ ਆ ਰਹੇ ਜਿਹਦੇ ਵਿੱਚ ਜ਼ੀਰੋ ਆ ਰਹੇ ਨੇ ਜੇ ਇਹਦੇ ਵਿੱਚ ਨੋ ਐਂਡ ਆਰਡਰ ਦਾ ਡਿਸਕਸ਼ਨ ਹੀ ਹੈ ਨਹੀਂ ਹਰ ਆਦਮੀ ਨੂੰ ਪੰਜਾਬ ਦੇ ਬਾਗ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਦਾ ਗਿਆ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਕੋਈ ਇਹੋ ਜਿਹਾ ਘਰ ਤੇ ਇਹਨੂੰ ਫਰੋਦੀਆਂ ਦੀਆਂ ਸਿੱਖੀਆਂ ਤੇ ਫੋਨ ਨਹੀਂ ਆਉਂਦਾ ਸ਼ਰੀਆ ਹਰ ਰੋਜ਼ ਉਹ ਬਣੇ ਬਮਾਨੇ ਤੇ ਕਤਲ ਹੋ ਰਹੇ ਵਿਆਪਨ ਦੀ ਖਬਰ ਹੀ ਹੋ ਰਹੀ ਹੈ ਤੋ ਅੱਜ ਸਾਨੂੰ ਕੋਈ ਬੋਲ ਦਿੱਤਾ ਨਹੀਂ ਕਿ ਟਾਈਮ ਨੇ ਕਿੰਨਾ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ ਲੈਂਡ ਫੂਲੇਗੀ ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹੁੰਦੇ ਆ ਜੇ ਖਬਰ ਵੀ ਹੈ ਅਖਬਾਰ ਕਿ ਜੈਨ ਨੇ ਕੱਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮ ਐਲ ਏ ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਇਆ ਕਿਉਂਕਿ ਦਰਮਾਡਾ ਦੀ ਕੱਲ ਖਬਰ ਲੱਗੀ ਸੀ 18000 ਐਕਰੀਜ਼ ਕੱਲੇ 8 ਦੇ 9 ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18 ਦਾ ਕੋਈ ਬੰਦਾ ਪਿੰਡੋਂ ਪਿੰਡ ਬਾਈਕਾਂਡ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਲਕ ਗੈਂਗਸਟਰਸ ਦਾ ਮੈਂ ਅੱਜ ਹਰਪਾਲ ਨੂੰ ਪੁੱਛਣਾ ਚਾਹਨਾ ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਪਿਛੜੀ ਇੱਥੇ ਹੈ ਬਿਯੋਂਡ ਡਾਊਟ ਸਿੱਟੇ ਇੱਕ ਡੀਜੀਪੀ ਨੇ ਲਿਫਾਫੇ ਜੋ ਖੰਦ ਕਰਕੇ ਨਾ ਦਿੱਤਾ ਇਹ AGTF ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਇਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੈਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਕਚਹਿਰੀ ਚੋਂ CIA ਫੜੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਦਸਵਾ ਘੰਟੇ ਦੀ ਦੂਜੀ ਗੱਲ ਜਦੋਂ ਜਿਲੰਧਰ ਵਿਸਤੀ ਇਲੈਕਸ਼ਨ ਹੋ ਰਹੀ ਸੀ ਇੱਕ ਲੋਨ ਗੈਂਗਸਟਰ ਹੈ ਜੇ ਤੁਹਾਨੂੰ ਨਾ ਪਤਾ ਉਹ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜ਼ਿਲੰਦਰ ਵੈਸਟੇਰਕ ਪਲੇ ਕੀਤੀ ਸੀ ਪਟਿਆਲੇ ਜੇਲ੍ਹ ਤੋਂ ਲਿਆ ਕੇ ਜ਼ਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ ਡਰਸ਼ ਜਲਾਈ ਗਈ ਡੇਲਾਪਾਪਾ ਨਾ ਉਹ ਵੀ ਵਾਇਲੈਂਸ ਸੀ ਡੇਲਾਪਾਪਾ ਨਾ ਕੋਈ ਵਾਇਲੈਂਸ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰਿਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਕਿ ਸਾਨੂੰ ਖੱਸ਼ ਆਣ ਵਾਲੀਆਂ ਇਲੈਕਸ਼ਨਾਂ ਵੀ ਜਿੱਤੇ ਜਿੱਤੇ ਬਾਏ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕੀਤਾ ਦੇਖੋ ਅੱਜ ਵਕਤ ਮੰਗਣ ਦੇ باوجود ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਐਸ ਸਪੀਕਰ ਨੇ ਖੋਇਆ ਬਿਲਕੁਲ ਜੀ ਮੈਨੇ ਸਾਡਾ ਨਾਮ ਲਿਆ ਸੋ ਮੇਰਾ ਫਰਸ ਹੈ ਜੀ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਕੋਈ ਮਾਈਕ ਆਨ ਨਹੀਂ ਤਾਂ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੋਈ ਜ਼ੀਰੋ ਆਰ ਦਾ ਟਾਈਮ ਹੈ ਨਹੀਂ ਤੋ ਇਹ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਚ ਹੋਇਆ ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਇਸਮ ਜੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਜਾਲ ਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਉੱਪਰ ਹੋਣੇ ਨੇ ਇਹਨਾਂ ਵਿੱਚੋਂ ਬਾਗੋ ਨੇ ਇਤੋਂ ਆਇਆ ਸੋਅ ਫੈਲਟਰਾ ਹੋਏ ਹੈ। ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਜਿਹੜਾ ਇਹਨਾਂ ਨੂੰ ਪਤਾ ਜਿਹੜੇ ਤੇ ਇਹਦਾ ਮੈਨੂੰ ਕਾਪੀ ਮਿਲੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈਏ ਉਸ ਤੋਂ ਬਾਅਦ ਪਤਾ ਕਰੋ। ਸਾਰਿਆਂ ਦੇ ਪਰਚਾ ਤਾਂ ਹੋ ਗਏ ਜੋ ਸਿਰਫ ਦੋ ਨਹੀਂ ਦੋ ਤੇ ਜਿਹੜੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਰ ਹੈ ਜਿਹਦੇ ਵਿੱਚ ਭਗਵੰਦਾ ਨਾਮ ਹੀ ਹੈ ਤੇ ਕੇਸ ਨਹੀਂ ਤੇ ਸਾਨੂੰ ਪੂਰਾ ਨਾਂ ਸ਼ਿਕਾਇਤ ਨਾਲ ਨਹੀਂ